ਲੋ ਵੀ ਟਾਹਲੀ ਵਾਲੇ ਫਰਨੀਚਰ ਦੀ ਡਿਮਾਂਡ ਬਹੁਤ ਕਰਦੇ ਲੋਕ। ਹੁਣ ਤੁਹਾਡੇ ਜਿਹੜਾ ਕੈਮਰੇ 'ਚ ਜਿੰਨਾ ਵੀ ਸਮਾਨ ਆਊਗਾ, ਇਹ ਸਾਰਾ ਸਮਾਨ ਹੀ ਆਪਾਂ 1,65,000 ਵਿੱਚ ਦੇਵਾਂਗੇ ਬਾਈ?
ਹਾਂਜੀ, ਬਿਲਕੁਲ ਜੀ।
ਠੀਕ ਹੈ, ਇਹਦੇ ਵਿੱਚ ਕੀ ਕੁਝ ਹੋਊਗਾ ਬਾਈ?
ਇਹਦੇ ਵਿੱਚ ਪਹਿਲਾਂ ਤਾਂ ਆਪਣਾ ਇਹ ਬੈੱਡ ਆ ਗਿਆ ਜੀ।
ਹਾਂਜੀ।
ਠੀਕ ਹੈ, ਟਾਹਲੀ ਦਾ ਬਣਿਆ ਹੋਇਆ ਤੇ ਇੰਪੋਰਟਡ ਇਹਦੇ ਚ ਪਿੱਤਲ ਲੱਗਿਆ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ, ਬੈੱਡ ਦੇ ਨਾਲ ਇਹ ਸੈਟਿੰਗਾਂ ਵੀ ਆ ਜੀ। ਪੈਕੇਜ ਦੇ ਵਿੱਚ ਹੀ ਹੈ ਜੀ। ਤੇ ਇਹਦੇ ਨਾਲ ਜਿਹੜਾ ਡਰੈਸਿੰਗ ਟੇਬਲ ਆ ਗਿਆ, ਇਹ ਵੀ ਇਹਦੇ ਵਿੱਚ ਹੀ ਆ।
ਠੀਕ ਹੈ। ਇਹ ਮਤਲਬ ਵਿੱਚ ਸਟੋਰੇਜ ਵਾਲਾ ਹੈ ਨਾ ਬਾਈ?
ਹਾਂਜੀ, ਇਹਦੇ ਵਿੱਚ ਸਟੋਰੇਜ ਬਣੀ ਹੋਈ ਆ। ਤੇ ਇਹ ਵੀ 1.65 ਦੇ ਪੈਕੇਜ ਦੇ ਵਿੱਚ ਹੀ ਹੈ ਜੀ।
ਠੀਕ ਹੈ ਜੀ। ਇੱਕ ਗੱਲ ਹੋਰ ਹੈ ਵੀ ਮੋਹਾਲੀ ਸ਼ਹਿਰ ਦੇ ਵਿੱਚ ਜਿਹੜਾ ਇਹ ਪੈਕੇਜ ਹੈ, ਇਹ ਬਹੁਤ ਜ਼ਿਆਦਾ ਮਹਿੰਗਾ ਰੇਟ ਹੈ। ਮੋਹਾਲੀ ਸ਼ਹਿਰ ਦੇ ਵਿੱਚ ਆਪਾਂ ਖੜੇ ਹਾਂ 82 ਸੈਕਟਰ ਦੇ ਵਿੱਚ। ਇੱਥੇ 1,65,000 ਦੇ ਵਿੱਚ ਇੰਨਾ ਸਮਾਨ ਦੇਣਾ ਕੋਈ ਸੌਖੀ ਗੱਲ ਨਹੀਂ। ਤੇ ਇਹਦੇ ਨਾਲ ਆ ਵੀ ਆ ਗਿਆ ਬਾਈ?
ਬਿਲਕੁਲ ਜੀ, ਇਹਦੇ ਨਾਲ LCD ਜਿਹੜਾ ਪੈਨਲ ਆ, ਇਹ ਵੀ ਇਹਦੇ ਤੇ ਟਾਹਲੀ ਦਾ ਬਣਿਆ ਹੋਇਆ ਤੇ ਪਾਲਿਸ਼, ਵਧੀਆ ਪਾਲਿਸ਼ ਵੱਜੀ ਹੋਈ ਹੈ।
ਠੀਕ ਹੈ, ਟੀਵੀ ਕੰਸੋਲ ਹੋ ਗਿਆ ਬਾਈ।
ਠੀਕ ਹੈ ਜੀ।
ਆ ਗੱਦੇ ਵਿੱਚ ਹੀ ਸੀ ਬਾਈ?
ਇਹ ਗੱਦਾ ਬਿਲਕੁਲ ਜੀ, ਗੱਦਾ ਵਿੱਚ ਹੈਗਾ ਜੀ। ਗੱਦਾ ਵੀ ਨਾਲ ਹੀ ਪੈਕੇਜ ਦੇ ਵਿੱਚ ਹੈ ਜੀ।
ਠੀਕ ਹੈ, ਬੈੱਡ ਦਾ।
ਤੇ ਇਸ ਦੇ ਨਾਲ ਜਿਹੜੀ ਇੱਕ ਪੈਕੇਜ ਦੇ ਵਿੱਚ ਆਹ ਅਲਮਾਰੀ ਹੈਗੀ ਹੈ ਜੀ।
ਅਲਮਾਰੀ ਆ ਗਈ। ਹਾਂਜੀ, ਇਹ 7-5 ਦੀ ਹੈ ਬਾਈ?
ਇਹ ਵੀ ਇਹ 7-5 ਦੀ ਅਲਮਾਰੀ ਹੈ ਜੀ।
ਠੀਕ ਹੈ, ਵਿੱਚੋਂ ਪੂਰੀ ਡੂੰਗੀ ਹੋਊਗੀ।
ਠੀਕ ਹੈ। ਹਾਂਜੀ, ਪੂਰੀ ਖੁੱਲੀ ਡੁੱਲੀ ਬਣੀ ਹੋਈ ਆ।
ਕਵਰੀ ਬਾਈ ਫਰੀ ਆ?
ਇਹ ਪੂਰੇ ਪੰਜਾਬ ਦੇ ਵਿੱਚ ਇਹਦੀ ਪੂਰੇ ਪੰਜਾਬ ਦੇ ਵਿੱਚ ਇਹਦੀ ਜਿਹੜੀ ਡਿਲੀਵਰੀ ਉਹ ਫਰੀ ਹੈ।
ਪੂਰੇ ਪੰਜਾਬ ਦੇ ਵਿੱਚ। ਇਹ ਜਿੰਨਾ ਵੀ ਤੁਸੀਂ ਦੇਖ ਰਹੇ ਹੋ, 1,65,000 ਦਾ ਡਿਲੀਵਰੀ ਫਰੀ ਹੈ ਪੰਜਾਬ ਦੇ ਵਿੱਚ। ਮੋਹਾਲੀ ਸ਼ਹਿਰ ਦੇ ਵਿੱਚ 82 ਸੈਕਟਰ ਵਿੱਚ ਬਰਨਾਲਾ ਬੁਰਜ ਵਾਲੇ ਬੈਠੇ ਬਾਈ।